ਤੂੰ ਬੋਲਦਾ ਕਿਵੇਂ ਓਏ? ਬੋਲਦਾ ਕਿਵੇਂ ਤੂੰ ਹੈ? ਬੋਲਦਾ ਕਿਵੇਂ ਓਏ? ਬੋਲਦਾ ਕਿਵੇਂ ਤੂੰ ਹੈ?
ਓਏ, ਰੱਬ ਦਾ ਭਾਣਾ ਦੇਖੋ। ਪਹਿਲਾਂ ਜਵਾਕ ਦਾ ਪਿਓ ਚੱਲ ਵਸਿਆ, ਬਿਮਾਰ ਰਹਿੰਦਾ ਸੀ। ਹੁਣ ਵਿਚਾਰਾ ਥੋੜਾ ਜਦੋਂ ਵੱਡਾ ਹੋਇਆ, ਹੁਣ ਮਾਂ ਚੱਲ ਵਸੀ। ਇਹਦਾ ਹੁਣ ਦੁਨੀਆ ਤੇ ਕੌਣ ਹੋਇਆ ਭਲਾ? ਬਜ਼ੁਰਗੋ, ਫਿਰ ਵੀ ਦੋਤਾ ਤਾਂ ਅਕਸਰ ਨੂੰ ਤੁਹਾਡਾ ਹੀ ਆ ਇਹ।
ਹਾਂਜੀ ਹਾਂ।
ਇਹਦੀ ਦੇਖਭਾਲ ਹੁਣ ਤੁਸੀਂ ਹੀ ਕਰ ਸਕਦੇ ਹੋ, ਹੋਰ ਤਾਂ ਇਹਦਾ ਵਿਚਾਰੇ ਦਾ ਦੁਨੀਆ ਤੇ ਕੋਈ ਨਹੀਂ ਰਿਹਾ।
ਦੇਖੋ ਜੀ, ਤੁਹਾਨੂੰ ਵੀ ਪਤਾ ਹੀ ਆ ਵੀ ਮੈਂ ਹੁਣ ਕਿੰਨਾ ਕੁ ਟਾਈਮ ਹੈ ਨਾ। ਜਿੰਨੀ ਕੁ ਮੇਰੀ ਉਮਰ ਸੀਗੀ ਉਨੀ ਕੁ ਲੰਘ ਗਈ, ਹੁਣ ਜਿਹੜੀ ਰਹਿ ਗਈ ਬਾਕੀ ਉਹ ਥੋੜ੍ਹਾ ਟਾਈਮ ਦਾ ਹੀ ਹੈ। ਠੀਕ ਹੈ, ਜਿੰਨੇ ਜਿਵੇਂ ਇਹ ਬੱਚੇ ਕਰਨਗੇ ਬਸ ਉਵੇਂ ਆਪਾਂ ਸਹਿਮਤ ਆ ਤੁਹਾਡੇ ਨਾਲ। ਆਪਾਂ ਹੁਣ ਕਿਹੜਾ ਬਾਹਰ ਨਿਕਲਣਾ, ਜਿਵੇਂ ਤੁਸੀਂ ਇਹ ਕਹਿਣਗੇ ਆਪਾਂ ਉਵੇਂ ਕਰ ਲਾਂਗੇ।
ਮੁੰਡਿਓ, ਭਾਂਜਾ ਤਾਂ ਅਕਸਰ ਨੂੰ ਤੁਹਾਡਾ ਹੀ ਆ ਫਿਰ ਵੀ।
ਕੋਈ ਗੱਲ ਨਹੀਂ ਬਜ਼ੁਰਗੋ, ਖੂਨ ਤਾਂ ਆਪਣਾ ਹੀ ਹੈਗਾ। ਇਹਨਾਂ ਦੀ ਜ਼ਿੰਮੇਵਾਰੀ ਮੈਂ ਆਪਣੇ ਸਿਰ ਤੇ ਲੈਂਦਾ।
ਐਵੇਂ ਹੀ ਕਿਸੇ ਦੀਆਂ ਜ਼ਿੰਮੇਵਾਰੀਆਂ ਲੈਣ ਲੱਗ ਜਾਂਦੇ ਹੋ। ਆਪਾਂ ਤੋਂ ਤਾਂ ਆਪਦੇ ਘਰ ਦਾ ਹੀ ਨਹੀਂ ਲੋਟ ਆਉਂਦਾ ਹੈਗਾ।
ਉਹ ਮੈਂ ਕਿੱਥੇ ਜ਼ਿੰਮੇਵਾਰੀ ਲੈਂਦਾ ਸੀ, ਤਾਂ ਹੀ ਤਾਂ ਤੈਨੂੰ ਪੁੱਛਿਆ ਸੀਗਾ ਮੈਂ।
ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰੋ।
ਮੈਨੂੰ ਤਾਂ ਪਤਾ ਆਪਣੇ ਘਰ ਦਾ।
ਕਿਹਦੀ ਕਿਹਦੀ ਜ਼ਿੰਮੇਵਾਰੀ ਚੱਕੋਗੇ ਤੁਸੀਂ?
ਉਹ ਮਾਮਾ, ਡੈਰੀ ਤੇ ਕੀ ਲਿਖੀ ਜਾਂਦਾ ਨੇ ਨਾ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਪੁੱਤ ਮੇਰਿਆ, ਮੇਰੇ ਨਾਲ ਨਾ ਜੋ ਦਿਨ ਦੇ ਵਿੱਚ ਬੀਤਦਾ ਨਾ, ਉਹ ਮੈਂ ਸਾਰਾ ਡਾਇਰੀ ਦੇ ਵਿੱਚ ਲਿਖ ਦਿੰਦਾ ਹੈਗਾ। ਠੀਕ ਹੈ, ਜਾ ਭਾਣਜਾ, ਪਾਣੀ ਦਾ ਗਲਾਸ ਲੈ ਕੇ ਆ।
ਲਿਆਉਣਾ ਮਾਮਾ।
ਮਾਮਾ, ਲੈ ਪਾਣੀ ਪੀ ਲੈ। ਮਾਮਾ, ਆ ਡਾਇਰੀ ਜੀ ਭਰੀ ਨਹੀਂ ਹਲੇ?
ਕੋਈ ਗੱਲ ਨਹੀਂ ਪੁੱਤ ਮੇਰਿਆ, ਭਰਨ ਨਾਲ ਕੋਈ ਆ।
ਮਾਮਾ, ਤੂੰ ਤਾਂ ਕਿਸੇ ਪਾਸੇ ਹੋਰ ਹੀ ਲੈ ਜਾਣਾ ਗੱਲ।
ਚੱਲ ਤੂੰ ਛੱਡ ਖੜਾ, ਬਾਕੀ ਤੂੰ 12 ਕਰ ਲੀਆਂ ਨੇ, ਹੁਣ ਖੇਤੀ ਵੱਲੀ ਧਿਆਨ ਦੇ। ਮੈਂ ਕਿੰਨਾ ਕੁ ਟਾਈਮ ਕਰੀ ਜਾਊਂਗਾ? ਕਿਹੜੀਆਂ ਨੌਕਰੀਆਂ ਨਾਕਰੀਆਂ ਇੱਥੇ ਮਿਲਣੀਆਂ ਨੇ?
ਉਹ ਤਾਂ ਠੀਕ ਆ ਮਾਮਾ, ਜਿਹੜੇ ਨਾਨੇ ਵਾਲੇ 2 ਕਿੱਲੇ ਆ, ਉਹਦਾ ਪੁੱਛਿਆ ਵੱਡੇ ਮਾਮੇ ਨੂੰ ਕੁਛ?
ਤੂੰ ਨਾ ਬਾਹਲਾ ਇਹਨਾਂ ਗੱਲਾਂ ਦੇ ਵਿੱਚ ਧਿਆਨ ਨਾ ਦੇ, ਉਹ ਮੈਂ ਆਪੇ ਦੇਖ ਲੂੰ।
ਕੀ ਗੱਲ ਓਏ? ਤੂੰ ਰੋਜ਼ ਹੀ ਪਟਵਾਰੀਆਂ ਕੋਲੇ ਤੁਰਿਆ ਰਹਿਣਾ। ਜਦੋਂ ਤੈਨੂੰ 2.5 ਕਿੱਲੇ ਦਿੱਤੇ ਵੇ, ਤੂੰ ਬਾਹੀ ਚੱਲ। ਜਿਹੜੇ ਬਾਪੂ ਵਾਲੇ 2 ਕਿੱਲੇ ਆ, ਮੇਰੇ ਆ ਗਏ ਉਹ।
ਘਬਰਾਉਣਾ ਕਿਉਂ? ਬਹਿ ਕੇ ਗੱਲ ਕਰ ਲੈਣਾ। ਨਾਲੇ ਨਾਲੇ ਨਾ ਜਿਹੜੇ ਬਾਪੂ ਜਿੰਨਾ ਤੇਰਾ ਸੀ, ਓਨਾ ਵੀ ਮੇਰਾ ਹੀ ਸੀਗਾ।
ਬੈਠਣਾ ਬੁੱਠਣਾ ਨਹੀਂ ਮੈਂ ਓਏ। ਤੇ ਬਾਪੂ ਦਾ ਹੁਣ ਮੈਂ ਇਲਾਜ ਨਹੀਂ ਕਰਾਇਆ, ਮੇਰੇ ਖਾਂਦਾ ਰਿਹਾਗਾ, ਮੇਰੇ ਪੱਲੋਂ ਰੋਟੀਆਂ ਬਾਪੂ ਖਾਂਦਾ ਰਿਹਾ।
ਖਾਂਦਾ ਰਿਹਾ ਨਾ। ਪਹਿਲਾਂ ਤਾਂ ਤੁਸੀਂ ਮੇਰੇ ਨਾਲ ਘਰ ਦੇ ਵਿੱਚ ਦਰਾਜ ਕੀਤੀ, ਫੇਰ ਮੈਂ ਭਾਣਜੇ ਨੂੰ ਵੀ ਸਾਂਭਿਆ ਤੇ ਉਹਦੀਆਂ ਦਵਾਈਆਂ ਬੂਟੀਆਂ ਵੀ ਮੈਂ ਦਿੱਤੀਆਂ।
ਤੂੰ ਬੋਲਦਾ ਕਿਵੇਂ ਓਏ? ਬੋਲਦਾ ਕਿਵੇਂ ਤੂੰ ਹੈ? ਬੋਲਦਾ ਕਿਵੇਂ ਓਏ? ਬੋਲਦਾ ਕਿਵੇਂ ਤੂੰ ਹੈ?
ਤੈਨੂੰ ਆਹ ਕੁਛ ਕਿਹਾ ਸੀਗਾ?
ਮਾਮਾ, ਤੇਰੇ ਤਾਂ ਉਹ ਗਲ 'ਚ ਹੱਥ ਪਾਈ ਬੈਠਾ।
ਬਾਈ, ਬਾਲੀ ਤਾਂ ਨਹੀਂ ਵੱਜੀ?
ਆ ਦੇਖ ਲੈ, ਤੇਰੇ ਕੰਡੇ ਬੀਜੇ ਵੇ ਆ। ਥਾਣੇ ਜਾਂ ਮੈਂ ਫੜਾਉਣਾ ਇਹਨੂੰ ਨਾਲੇ ਥਾਣੇ।
ਭਾਣਜਾ, ਤੈਨੂੰ ਆਹ ਕੁਛ ਸਿਖਾਇਆ ਸੀਗਾ? ਚੱਲ ਹੁਣ ਬਾਕੀ ਜਿਹੜਾ ਕੁਛ ਹੋ ਗਿਆ ਠੀਕ ਆ। ਸਾਡੇ ਦੋਨਾਂ ਭਰਾਵਾਂ ਦੇ ਵਿੱਚ ਕੁਛ ਵੀ ਹੋਵੇ, ਤੂੰ ਨਹੀਂ ਵਿੱਚ ਆਉਣਾ, ਠੀਕ ਹੈ ਨਾ? ਬਾਕੀ ਤੂੰ ਮੋਟਰ ਤੇ ਜਾ ਕੇ ਪੈ ਜੀ, 2 ਦਿਨ ਘਰ ਨਾ ਆਈ ਹੁਣ, ਮੈਂ ਆਪੇ ਦੇਖ ਲੂੰਗਾ।
ਆ ਗਿਆ ਸਿਰ ਪੜਵਾ ਕੇ, ਚੈਨ ਨਹੀਂ ਮਿਲਿਆ ਤੈਨੂੰ, ਤਾਂ ਹੀ ਮੈਂ ਹਾਮੀ ਨਹੀਂ ਸੀ ਭਰਦੀ। ਆ ਭਾਣਜੇ ਭੁਣਜਿਆਂ ਦਾ ਤਾਂ ਆਹੀ ਕੁਛ ਹੁੰਦਾਗਾ, ਜੰਬ ਜਾਉਣਾ।
ਉਹ ਮੈਂ ਹਾਮੀ ਕਦੋਂ ਭਰੀ ਆ? ਛੋਟੇ ਦੇ ਕੰਡੇ ਬੀਜੇ ਵੇ ਆ ਤਾਂ।
ਤੂੰ ਫੋਨ ਲਾ ਪੁਲਿਸ ਨੂੰ, ਚੁਕਾ ਉਹਨੂੰ ਪੁਲਿਸ ਨੂੰ, ਮੈਨੂੰ ਉਹਨਾਂ ਟਾਈਮ ਚੈਨ ਨਹੀਂ ਆਉਣਾ।
ਮੈਂ ਲਾਉਣਾ ਹੁਣੀ ਫੋਨ, ਲਾਉਣਾ ਪੁਲਿਸ ਵਾਲਿਆਂ ਨੂੰ, ਥਾਣੇ 'ਚ ਲਾਉਣਾ ਫੋਨ। ਹੈਲੋ।
ਹਾਂਜੀ।
ਥਾਣੇ 'ਚ ਬੋਲਦੇ ਆ ਜੀ?
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਜਨਾਬ, ਲੜਾਈ ਹੋ ਗਈ ਸਾਡੀ ਸ਼ਰੀਕਾਂ ਨਾਲ, ਛੇਤੀ ਆ ਜਾਓ, ਮੇਰਾ ਤਾਂ ਸਿਰ ਖੋਲਤਾ ਉਹਨਾਂ ਨੇ।
ਅੱਛਾ ਅੱਛਾ, ਕਿਹੜਾ ਪਿੰਡ ਆ? ਕਿੱਥੇ ਜੇ?
ਨੈਣੇਵਾਲ ਤੋਂ ਬੋਲਦੇ ਆ ਜੀ ਅਸੀਂ। ਭੋਲੇ ਕੇ ਘਰੇ ਆ ਜਾਓ, ਭੋਲੇ ਕਾ ਮੁੰਡਾ ਬੋਲਦਾ ਮੈਂ।
ਠੀਕ ਆ ਠੀਕ ਆ, ਮੁੰਸ਼ੀ ਕੱਢ ਗੱਡੀ।
ਛੇਤੀ ਆ ਜਾਓ ਜੀ, ਛੇਤੀ।
ਹਾਂ, ਕੋਈ ਨਾ, ਘਬਰਾ ਨਾ, ਆਉਣੇ ਆ।
ਹਾਏ ਹਾਏ।
ਚੱਲ ਉੱਠ, ਕੱਢਦਾ ਤੇਰੀ ਬਦਮਾਸ਼ੀ।
ਹੈ ਕਿੱਥੇ ਜੀ?
ਜਿਹੜੇ ਤੂੰ ਛੋਟੇ ਮਾਮੇ ਨਾਲ ਰਲ ਕੇ ਕਰਦਾ ਨਾ ਬਦਮਾਸ਼ੀ, ਥਾਣੇ ਚੱਲ, ਤੇਰੀ ਕੱਢਦਾ ਅੱਜ। ਚੱਲ ਮੁੰਸ਼ੀ, ਗੱਡੀ ਕੱਢ ਓਏ।
ਕਿਵੇਂ ਆ? ਠੀਕ ਆ ਬਾਈ ਤੂੰ?
ਉਹ ਠੀਕ ਜੋਗਾ ਕਿੱਥੇ ਛੱਡਿਆ ਤੁਸੀਂ?
ਚੱਲ ਕੋਈ ਨਹੀਂ, ਵੱਡਾ ਭਾਈ ਆ ਤੂੰ। ਜਿਹੜੀ ਭਾਂਜੇ ਤੋਂ ਗਲਤੀ ਹੋਈ ਆ, ਉਹਦੇ ਲਈ ਮੈਂ ਮਾਫੀ ਮੰਗਦਾਗਾ ਤੇ ਉਹਨੂੰ ਜਾ ਕੇ ਛੁਡਾ ਲਿਆ। ਮੈਂ ਜਾ ਜਾ ਕੇ ਥੱਕ ਚੁੱਕਿਆਗਾ।
ਦੇਖ ਮੇਰੀ ਗੱਲ ਸੁਣ, ਨਾ ਤਾਂ ਮੈਂ ਜਾਵਾਂ ਅੱਜ ਤੇ ਨਾ ਜਾਵਾਂ ਕੱਲ ਨੂੰ ਮੈਂ ਛਡਾਉਣ, ਠੀਕ ਹੈ ਨਾ? ਉਹਨੇ ਬਹੁਤ ਵੱਡੀ ਗਲਤੀ ਕੀਤੀ ਹੈ, ਭੁਗਤਣ ਦੇ ਉਹਨੂੰ ਨਤੀਜੇ। ਮੇਰੇ ਤੇ ਹੱਥ ਚੱਕਿਆ ਉਹਨੇ।
ਕੋਈ ਗੱਲ ਨਹੀਂ, ਜਵਾਕ ਦੀ ਜ਼ਿੰਦਗੀ ਖਰਾਬ ਹੋ ਜੂ ਬਾਈ। ਮੈਂ ਜਾ ਜਾ ਕੇ ਨਾ ਥੱਕ ਚੁੱਕਿਆਗਾ।
ਤੂੰ ਬਾਹਲੇ ਨਾ ਸੋਸੇ ਜੇ ਕਰ, ਆਪਦਾ ਘਰੋਂ ਨਿਕਲ ਜਾ ਮੇਰੇ ਨਾਲ ਜਾਵੜਾ।
ਉਹਨਾਂ ਨੇ
ਜਿਹੜੇ 2 ਕਿੱਲੇ ਆਉਂਦੇ ਆ ਮੇਰੇ ਆ ਉਹ, ਨਾਲੇ ਉਹਦੇ ਉਹ ਨਾ ਵਹਿਮ ਚ ਰੱਖ ਲਈ ਗੱਲ ਤੂੰ।
ਬਾਈ ਜੀ, ਮਰਜ਼ੀ ਆ ਤੁਹਾਡੀ।
ਲੰਘ ਜਾ ਵੀਰੇ, ਤਾਂ ਤੁਰਦਾ ਲੱਗਾ ਉਹਦਾ। ਸੁਣਦਾ ਗੱਲ? ਬਲੱਡ ਵਧਾ ਕੇ ਰੱਖ ਦਿੰਦੇ ਆਗੇ।
ਨਾ ਕੀ ਗੱਲ, ਆਪਦੇ ਭਾਈ ਨੂੰ ਐਂ ਬੋਲੀਦਾ ਹੁੰਦਾਗਾ?
ਤੈਨੂੰ ਕੀ ਹੋ ਗਿਆ ਅੱਜ?
ਮੇਰੀ ਗੱਲ ਸੁਣੋ, ਬਾਪੂ ਵਾਲੇ ਤਾਂ 2 ਕਿੱਲੇ ਆਪਣੇ ਕੋਲ ਹੈਗੇ ਹੀ ਹੈਗੇ ਆ। ਜੇ ਤੁਸੀਂ ਕਹੋ ਚਾਹੋ ਤਾਂ ਤੁਸੀਂ 2.5 ਕਿੱਲੇ ਉਹਦੇ ਵਾਲੇ ਵੀ ਤੁਸੀਂ ਲੈ ਸਕਦੇ ਹੋ।
ਹੂੰ। ਉਹ ਕਿਵੇਂ ਲੈ ਸਕਦੇ ਆਪਾਂ ਯਾਰ?
ਉਹ ਮੈਂ ਤੁਹਾਨੂੰ ਦੱਸਦੀ ਆ।
ਅੱਛਾ, ਦੱਸੋ ਫਿਰ, ਆਪਾਂ ਨੂੰ ਤਾਂ ਜ਼ਮੀਨ ਹੀ ਚਾਹੀਦੀ ਆ। ਇਹ ਦਿਮਾਗ ਨੂੰ ਕੀ ਹੋਇਆ ਪਿਆ ਯਾਰ? ਕੀੜੀ ਦੇ ਘਰ ਨਰੈਣ ਕਿਵੇਂ? ਰੋਟੀ? ਤੂੰ ਤਾਂ 2.5 ਕਿੱਲਿਆਂ ਦਾ ਹੱਲ ਕਰਦੀ ਫਿਰਦੀ ਸੀ, ਤੂੰ ਰੋਟੀ ਲੈ ਆਈ।
ਇਸੇ ਰੋਟੀ ਨੇ ਆਪਣੇ 2.5 ਕਿੱਲਿਆਂ ਦਾ ਹੱਲ ਕਰਨਾ।
ਰੋਟੀ ਨੇ 2.5 ਕਿੱਲਿਆਂ ਦਾ ਹੱਲ ਕਰਨਾ? ਅੱਛਾ, ਸਮਝ ਗਿਆ ਮੈਂ।
ਇਹ ਆਪਣੇ ਛੋਟੇ ਭਾਈ ਨੂੰ ਦਿਓ।
ਠੀਕ ਹੈ, ਬਹੁਤ ਸਿਆਣੀ ਆ ਤੂੰ ਐਂ ਤਾਂ। ਛੋਟੇ ਭਾਈ, ਉੱਠ ਖੜਾ ਹੋ, ਲੈ ਰੋਟੀ ਖਾ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈਗਾ। ਠੀਕ ਹੈ ਨਾ?
ਚੱਲ ਕੋਈ ਗੱਲ ਨਹੀਂ ਬਾਈ, ਤੂੰ ਮੇਰਾ ਵੱਡਾ ਭਾਈ ਆ, ਫੇਰ ਕਿੱਡੀ ਖਾਸ ਗੱਲ ਆ ਜੇ ਤੂੰ ਕਹਿ ਦੀ ਤਾਂ।
ਹਾਂ, ਤੇ ਰਹੀ ਗੱਲ ਭਾਣਜੇ ਦੀ, ਭਾਣਜੇ ਨੂੰ ਆਪਾਂ ਸਵੇਰੇ ਕੋਈ ਨਹੀਂ ਛੁਡਾ ਲਿਆਵਾਂਗੇ। ਤੇ ਤੂੰ ਖੁਸ਼ ਹੋ ਕੇ ਰੋਟੀ ਖਾ, ਤੇਰੀ ਭਰਜਾਈ ਨੇ ਭੇਜੀ ਹੈ ਰੋਟੀ।
ਠੀਕ ਆ, ਕੋਈ ਗੱਲ ਨਹੀਂ ਬਾਈ।
ਠੀਕ ਆ, ਟੈਨਸ਼ਨ ਨਾ ਲਈ ਹੁਣ ਤੂੰ ਮੇਰੇ ਹੁੰਦੇ। ਠੀਕ ਆ, ਖਾ ਲਈ, ਖਾਣੀ ਰੋਟੀ ਖਾ ਲਈ ਤੂੰ, ਠੀਕ ਆ, ਖੁਸ਼ ਰਹੀਂ।
ਬਾਈ ਟੈਨਸ਼ਨ ਲਾਤੀ ਤੂੰ ਮੇਰੀ ਯਾਰ। ਠੀਕ ਆ ਬਾਈ, ਓਕੇ ਓਕੇ ਬਾਈ। ਸ਼ੁਕਰ ਆ ਪ੍ਰਮਾਤਮਾ, ਸ਼ੁਕਰ ਆ ਡਾਇਰੀ ਤੇ ਵੀ ਅੱਜ ਕੋਈ ਚੰਗਾ ਲਿਖਿਆ ਗਿਆ।
ਪਈ ਆ ਸੁੱਤੀ, ਦੇਖਦਾ ਵਾਂ ਰੋਟੀ ਨੇ ਅਸਰ ਕੀਤਾ ਕਿ ਨਹੀਂ। ਰੋਟੀ ਤਾਂ ਖਾ ਲਈ ਇਹਨੇ ਹਨਾ।
ਭਾਲਦਾ ਸੀ 2 ਕਿੱਲੇ, ਆਪਦੇ ਲਈ ਵੀ ਢਾਈ ਗਵਾ ਬੈਠਾ। ਭਾਣਜਾ, ਮੈਨੂੰ ਬੜਾ ਦੁਖੀ ਹੋ ਕੇ ਦੱਸਣਾ ਪੈ ਰਿਹਾ ਕਿ ਤੇਰਾ ਛੋਟਾ ਮਾਮਾ ਇਸ ਦੁਨੀਆ ਤੇ ਨਹੀਂ ਰਿਹਾ। ਉਹਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਸੀਗੀ। ਪਰ ਮੈਂ ਤੈਨੂੰ ਬਾਹਰ ਕਢਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਮੇਰੀ ਵੱਸ ਨਾ ਚੱਲੀ। ਪਿੰਡ ਵਾਲਿਆਂ ਨਾਲ ਰਲ ਕੇ ਮੈਂ ਉਹਦਾ ਅੰਤਿਮ ਸੰਸਕਾਰ ਕੀਤਾ।
ਉਹ ਮਾਮਾ, ਤੂੰ ਡਾਇਰੀ ਤੇ ਕੀ ਲਿਖੀ ਜਾਂਦਾ ਨਾ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਪੁੱਤ ਮੇਰਿਆ, ਮੇਰੇ ਨਾਲ ਨਾ ਜੋ ਦਿਨ ਦੇ ਵਿੱਚ ਬੀਤਦਾ ਨਾ, ਉਹ ਮੈਂ ਸਾਰਾ ਡਾਇਰੀ ਦੇ ਵਿੱਚ ਲਿਖ ਦਿੰਦਾ।
ਮਾਮਾ, ਚੰਗੀ ਨਹੀਂ ਕੀਤੀ ਤੂੰ।
ਉਹ ਕੀ ਗੱਲ ਹੋ ਗਈ ਭਾਣਜਾ?
ਛੋਟੇ ਮਾਮੇ ਨੂੰ ਕਿਉਂ ਮਾਰਿਆ ਤੂੰ?
ਉਹ ਤੈਨੂੰ ਕੌਣ ਕਹਿੰਦਾ ਮੈਂ ਮਾਰਿਆ ਓਏ?
ਮੈਂ ਉਹਦੀ ਡਾਇਰੀ ਪੜ੍ਹ ਲਈ, ਸਾਰਾ ਕੁਝ ਉਹ ਚ ਲਿਖਿਆ ਵਾ ਜਿਹੜਾ।
ਓਏ ਐਵੇਂ ਨਾ ਤੂੰ ਜਬਲਗਾ ਮਾਰੀ ਚੱਲ।
ਤੁਸੀਂ ਉਹਨੂੰ ਜ਼ਹਿਰ ਦੇ ਕੇ ਮਾਰਿਆ, ਜ਼ਹਿਰ ਦੇ ਕੇ।
ਓਏ ਨਹੀਂ, ਉਹ ਨਹੀਂ, ਮੈਂ ਨਹੀਂ ਮਾਰਿਆ ਮੂਰਿਆ, ਤੂੰ ਕੰਮ ਕਰ ਆਪਦਾ ਤੂੰ।
ਮੈਂ ਤੈਨੂੰ ਵੀ ਨਹੀਂ ਛੱਡਦਾ ਤੇ।
ਓ ਤੂੰ ਮੇਰੇ ਗਲ ਵਿੱਚ ਹੱਥ ਪਾਉਣਾ, ਤੈਨੂੰ ਐ ਨਹੀਂ ਪਤਾ ਮੈਂ ਮਾਮਾ ਤੇਰਾ?
ਤੂੰ ਮਾਮੇ ਵਾਲੀ ਗੱਲ ਨਹੀਂ ਕੀਤੀ।
ਉਹ ਤੈਨੂੰ ਐ ਨਹੀਂ ਪਤਾ ਮਾਮਾ ਮੈਂ ਤੇਰਾ?
ਮਾਮੇ ਵਾਲੀ ਗੱਲ ਹੀ ਨਹੀਂ ਕੀਤੀ ਤੂੰ।
ਉਹ ਟਿਕ ਜਾ, ਤੂੰ ਟਿਕ ਜਾ, ਐਵੇਂ ਬਾਹਲੀ ਨਹੀਂ ਹੱਥ ਚੱਕੀ ਦੀ ਹੁੰਦੀ।
ਮਾਮਾ, ਤੂੰ ਚੰਗੀ ਨਹੀਂ ਕੀਤੀ ਛੋਟੇ ਮਾਮੇ ਨੂੰ ਮਾਰ ਕੇ। ਜੇ ਤੂੰ ਉਦੋਂ ਸੋਚ ਲੈਂਦਾ ਤਾਂ ਛੋਟਾ ਮਾਮਾ ਜਿਉਂਦਾ ਹੁੰਦਾ। ਅੱਜ ਮੈਂ ਸੋਚਦਾ ਤਾਂ ਕਿ ਤੂੰ ਜਿਉਂਦਾ ਰਹੇ। ਮੈਂ ਨਹੀਂ ਚਾਹੁੰਦਾ ਤੇਰੇ ਬੱਚੇ ਯਤੀਮ ਹੋਣ ਮੇਰੇ ਵਾਂਗੂ।